ਮਾਤਾ ਜੀ, ਮੈਨੂੰ ਇਹ ਦੱਸੋ, ਤੁਹਾਡੀ ਦੋਹਤੀ ਹੈ ਜਿਹੜੀ ਮੰਜੇ ਤੇ ਪਈ ਹੋਈ ਹੈ, ਕਿਹੜੀ ਬਿਮਾਰੀ ਤੋਂ ਪੀੜਤ ਹੈ, ਕਿੰਨੇ ਚਿਰ ਤੋਂ?
ਇਹ ਬਚਪਨ ਤੋਂ ਹੀ ਰਹੀ ਹੈ ਪੁੱਤ, ਤੇ ਹੁਣ ਇਹ 16 ਸਾਲਾਂ ਦੀ ਹੋ ਗਈ ਆ, ਤੇ ਹੁਣ ਇਹਦਾ ਮੈਂ ਚੁੱਕ ਥੱਲ ਕਰਦੀ, ਪਰ ਹੁਣ ਮੇਰੇ ਕੋਲ ਇਲਾਜ ਜੋਗਾ ਹੈ ਨਹੀਂ।
ਬੇਟਾ ਜੀ, ਨਾਮ ਕੀ ਹੈ ਤੁਹਾਡਾ?
ਕੋਮਲਪ੍ਰੀਤ ਕੌਰ।
ਕੀ ਬਣਨਾ ਚਾਹੁੰਦੀ ਹੈ ਸਹੀ ਹੋਣ ਤੋਂ ਬਾਅਦ?
ਮੈਡਮ।
ਇਹਨਾਂ ਨੂੰ ਜਦੋਂ ਦੋਹਤੀ ਤੁਹਾਡੀ ਨੂੰ ਦਰਦ ਵੀ ਹੁੰਦੀ ਜੇ, ਪਰੇਸ਼ਾਨੀ ਹੁੰਦੀ ਹੈ ਕਿ ਕਿਸ ਚੀਜ਼ ਦੀ ਦਰਦ ਹੁੰਦੀ ਹੋਵੇ? ਮੈਂ ਦੇਖ ਰਿਹਾ ਇਹਦੇ ਪਿੰਡੇ ਤੇ ਵੀ ਬੜਾ ਬੁਰਾ ਹਾਲਾਤ ਬਣੇ ਹੋਏ।
ਇਹਦਾ ਵਿਚਾਰੀ ਦਾ ਇਦਾਂ ਹੀ ਆ, ਜਦੋਂ ਤੁਰਨਾ ਫਿਰਨਾ ਨਹੀਂ ਗਾ ਇਹਨੇ, ਤੇ ਫਿਰ ਬੈਠਿਆਂ ਹੀ ਹੋਣਾ, ਕੁਛ ਨਾ ਕੁਛ ਤੇ ਹੋਣਾ ਹੀ ਆ ਬੈਠਿਆਂ ਨੂੰ ਵਿਚਾਰੀ ਨੂੰ।
ਤਾਂ ਪਰਿਵਾਰ ਦੇ ਕੀ ਹਾਲਾਤ ਨਜ਼ਰ ਆਏ?
ਘਰ ਦੇ ਆ ਵੇਖੋ, ਕੱਚਾ ਜਗ੍ਹਾ ਵਾ ਔਰ ਜਿਹੜਾ ਕਮਰੇ ਆ ਉਹ ਬਹੁਤ ਨੀਵੇਂ ਨੇ, ਬਹੁਤ ਬਾਲਿਆਂ ਵਾਲੀ ਛੱਤਾਂ ਵਾ, ਟੁੱਟਣ ਵਾਲੇ ਬਾਲੇ ਹੈਗੇ ਨੇ ਔਰ ਮੀਂਹ ਜਦੋਂ ਆਉਂਦਾ ਤੇ ਚੋਂਦੇ ਵੀ ਆ।
ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ?
ਪੈਸੇ ਮੈਂ ਬਹੁਤ ਲਾ ਚੁੱਕੀ ਆ, ਘਰ 'ਚ ਹੁਣ ਗਰੀਬੀ ਆ ਗਈ ਆ।
ਧੀ ਤੁਹਾਡੀ ਤੁਹਾਨੂੰ ਆਵਾਜ਼ ਮਾਰਦੀ ਹੈ, ਰੋਟੀ ਵਾਸਤੇ ਬੁਲਾਉਂਦੀ ਹੈ ਜਾਂ ਬਾਥਰੂਮ ਜਾਣਾ ਹੁੰਦਾ ਜਾਂ ਨਹਾਉਣਾ ਹੁੰਦਾ, ਕਿਵੇਂ ਲੈ ਕੇ ਜਾਂਦੇ ਹੋ ਤੁਸੀਂ ਇਹਨੂੰ?
ਆਵਾਜ਼ ਜਦੋਂ ਮਾਰਦੀ ਆ ਪੁੱਤ, ਫਿਰ ਮੈਂ ਭਾਵੇਂ ਕੰਮ ਛੱਡ ਕੇ ਫਿਰ ਚੁੱਕ ਕੇ ਹੀ ਖੜਨੀ, ਚੁੱਕ ਕੇ ਹੀ ਲਿਆਉਣੀ।
ਕਿਵੇਂ ਚੱਲ ਰਹੀ ਰੋਜੀ ਰੋਟੀ ਤੁਹਾਡੀ ਹੁਣ?
ਰੋਜ਼ ਦੀ ਰੋਟੀ ਵੀਰਾ ਇਦਾਂ ਮਿਹਨਤ ਕਰਨ ਜਾਂਦੀ ਆ, ਦਿਹਾੜੀ ਧੱਪਾ ਕਰਨ ਜਾਂਦੀ ਆ, ਕਿਤੇ 100 ਮਿਲ ਗਿਆ ਅੱਧੇ ਦਿਨ ਦਾ, ਕਦੇ ਕਿਤੇ 150 ਮਿਲ ਗਿਆ, ਤੇ ਫਿਰ ਇੰਨੇ ਕੁ 'ਚ ਆਪਣਾ ਗੁਜ਼ਾਰਾ ਕਰੀ ਜਾਂਦੇ।
ਇਲਾਜ ਬਾਰੇ ਡਾਕਟਰ ਕੀ ਕਹਿੰਦੇ, ਇਲਾਜ ਹੋਣਾ ਸੰਭਵ ਹੈ, ਇਲਾਜ ਹੋ ਪਾਏਗਾ ਇਸ ਦਾ?
ਇਹਦਾ ਇਲਾਜ ਤੇ ਡਾਕਟਰਾਂ ਨੇ ਤੇ ਨਹੀਂ ਮੁੜ ਕੇ ਕੋਈ ਗੱਲ ਗੁੱਲ ਦੱਸੀ ਸਾਨੂੰ ਵੀ ਇਹਦਾ ਇਲਾਜ ਲੂਜ ਦਾ ਕੋਈ। ਕਹਿੰਦੇ 100% ਇਹਦਾ ਹੈਂਡੀਕੈਪ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਇਹ ਵੀ ਸੱਚ ਹੈ। ਅੱਜ ਇਹੋ ਜਿਹੀ ਤੁਹਾਡੇ ਨਾਲ ਦਾਸਤਾਨ ਸਾਂਝੀ ਕਰ ਰਹੇ ਹਾਂ ਜਿਹਦੀ ਨਾਨੀ ਹੈ ਜਿਹੜੀ ਆਪਣੀ ਦੋਹਤੀ ਦੀ ਜਿਹੜੀ ਹੈ ਸਹਾਰਾ ਬਣੀ ਹੋਈ ਹੈ, ਕਿਉਂਕਿ ਧੀ ਦੇ ਬਾਅਦ ਜੇ ਧੀ ਦੀ ਬੇਟੀ ਹੋਈ ਹੈ ਤਾਂ ਉਹ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਹੈ, ਨਾਮੁਰਾਦ ਬਿਮਾਰੀ ਤੋਂ ਪੀੜਤ ਹੈ। ਇਹ ਬਿਮਾਰੀ ਜਿਹੜੀ ਹੈ ਡਾਕਟਰਾਂ ਨੂੰ ਵੀ ਨਹੀਂ ਪਤਾ ਚੱਲਿਆ, ਫਿਲਹਾਲ ਇਲਾਜ ਨਹੀਂ ਹੋ ਪਾਇਆ ਇਸ ਬੇਟੀ ਦਾ। 16 ਸਾਲ ਦੀ ਉਮਰ ਹੈ ਤੇ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਦੀ ਰਹਿਣ ਵਾਲੀ ਹੈ। ਤਾਂ ਹਾਲਾਤ ਇੰਨੇ ਕੁ ਬਦ ਤੋਂ ਬਦਤਰ ਨੇ, ਇਲਾਜ ਵਾਸਤੇ ਬਹੁਤ ਸਾਰੇ ਪੈਸੇ ਲਾ ਦਿੱਤੇ ਨੇ, ਪਰ ਫਿਲਹਾਲ ਇਲਾਜ ਨਹੀਂ ਹੋ ਪਾਇਆ ਇਸ ਬੇਟੀ ਦਾ। ਤਾਂ ਨਾਨੀ ਤੇ ਨਾਨਾ ਜੀ ਜਿਹੜੇ ਆ ਇਸ ਬੇਟੀ ਦੇ ਸਹਾਰੇ ਬਣੇ ਹੋਏ ਨੇ, ਕਿਉਂਕਿ ਇਸ ਹਾਲਾਤ ਦੇ ਵਿੱਚ ਇਸ ਉਮਰ ਦੇ ਵਿੱਚ ਜਿਹੜਾ ਹੈ ਹੁਣ 16 ਸਾਲ ਦੀ ਜਿਹੜੀ ਬੇਟੀ ਹੈ, ਦੋਹਤੀ ਇਹਨਾਂ ਦੀ, ਉਹਨਾਂ ਦਾ ਸਹਾਰਾ ਸਿਰਫ ਇਹ ਨਾਨੀ ਨਾਨਾ ਹੈ। ਤਾਂ ਉਹ ਵੀ ਨਾਨਾ ਜੀ ਵੀ ਜਿਹੜੇ ਇਹਨਾਂ ਦੇ ਨੇ, ਉਹ ਵੀ ਸਹੀ ਤਰ੍ਹਾਂ ਚੱਲ ਨਹੀਂ ਪਾਉਂਦੇ। ਤਾਂ ਫਿਰ ਵੀ ਇਹ ਜਿਹੜਾ ਹੈ ਮੂਲ ਨਾਲੋਂ ਵਿਆਜ ਪਿਆਰਾ ਹੈ, ਵਾਰ-ਵਾਰ ਮੈਂ ਇਸ ਲਈ ਦੁਹਰਾ ਰਿਹਾ ਕਿਉਂਕਿ ਇਹ ਮੂਲ ਵਿਆਜ ਇਹਨਾਂ ਦੇ, ਬੇਟੀ ਦੀ ਬੇਟੀ ਹੈ, ਤਾਂ ਉਹਨਾਂ ਦਾ ਸਹਾਰਾ ਬਣੇ ਹੋਏ ਨੇ। ਤਾਂ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਸੁਖਵਿੰਦਰ ਕੌਰ।
ਪਿੰਡ?
ਪਿੰਡ ਛਾਪਿਆਂ ਵਾਲੀ।
ਤੇ ਮਾਤਾ ਜੀ, ਮੈਨੂੰ ਇਹ ਦੱਸੋ, ਤੁਹਾਡੀ ਦੋਹਤੀ ਹੈ ਜਿਹੜੀ ਮੰਜੇ ਤੇ ਪਈ ਹੋਈ ਹੈ, ਕਿਹੜੀ ਬਿਮਾਰੀ ਤੋਂ ਪੀੜਤ ਹੈ, ਕਿੰਨੇ ਚਿਰ ਤੋਂ?
ਇਹ ਬਚਪਨ ਤੋਂ ਹੀ ਰਹੀ ਹੈ ਪਤਾ, ਤੇ ਹੁਣ ਇਹ 16 ਸਾਲਾਂ ਦੀ ਹੋ ਗਈ ਆ, ਤੇ ਹੁਣ ਇਹਦਾ ਮੈਂ ਚੁੱਕ ਥੱਲ ਕਰਦੀ, ਪਰ ਹੁਣ ਮੇਰੇ ਕੋਲ ਇਲਾਜ ਜੋਗਾ ਹੈ ਨਹੀਂ, ਪੈਸਾ ਨਹੀਂ ਹੈਗਾ। ਹੁਣ ਮੈਂ ਜ਼ਿਆਦਾ ਗਰੀਬੀ ਮੇਰੇ ਤੇ ਆ ਗਈ ਆ। ਹੁਣ ਤੇ ਇੱਕ ਵੇਲੇ ਆਂਦੇ ਹੁੰਦੇ ਆ ਘਰ ਪੈਸਾ ਨਹੀਂ ਹੁੰਦਾ, ਕਿਤੇ ਦੁੱਧ ਲਿਆਉਣ ਜੋਗਾ ਵੀ ਨਹੀਂ ਹੁੰਦਾ, ਤਾਂ ਆਖੀਦਾ ਉਹ ਥੋਈਆਂ ਤੱਕੀ ਦੀਆਂ ਵੀ ਕਿੱਧਰ ਨੂੰ ਜਾਈਏ, ਕਿਹਦੇ ਘਰ ਨੂੰ ਜਾਈਏ। ਤਾਂ ਹੁਣ ਮੇਰੀ ਤੇ ਵਿਵਾਹ ਹੋ ਗਈ ਵੀਰਾ।
ਮਾਤਾ ਜੀ, ਮੈਂ ਪਰਿਵਾਰ ਬਾਰੇ ਜਾਣਨਾ ਚਾਹੁੰਦਾ, ਤੁਹਾਡੇ ਕਿੰਨੇ ਬੱਚੇ ਨੇ ਤੇ ਕਿਵੇਂ ਚੱਲ ਰਿਹਾ ਪਰਿਵਾਰ ਤੁਹਾਡਾ?
ਪਰਿਵਾਰ ਗੁੱਡੀਆਂ ਤਿੰਨ ਆ ਤੇ ਮੈਂ ਤਿੰਨੇ ਆਪਣੇ ਘਰ ਘਲਾਤੀਆਂ ਵਾ, ਆਪੋ ਆਪਣੀ ਘਰੀ ਆ ਗੁੱਡੀਆਂ। ਤੇ ਹੁਣ ਆਪਣੀ ਮਿਹਨਤ ਕਰਦੇ ਆ, ਖਾਂਦੇ ਆ, ਪਰ ਇਹ ਆ ਮੰਜੇ ਤੇ ਬੈਠੇ ਆ ਤੇ ਆਪ ਮੈਂ ਮਿਹਨਤ ਕਰਦੀ ਆ ਤੇ ਉਹ ਲਿਆ ਕੇ ਖਾਂਦੇ ਆ ਅਸੀਂ।
ਇਹ ਦੋਤੀ ਤੁਹਾਡੀ ਜਿਹੜੀ ਹੈ ਬਚਪਨ ਤੋਂ ਹੀ ਐਵੇਂ ਹੈ ਕੀ ਕਿਸ ਤਰ੍ਹਾਂ ਚੱਲ ਨਹੀਂ ਪਾਉਂਦੀ, ਕੀ ਪਰੇਸ਼ਾਨੀ ਕੀ ਆ ਰਹੀ?
ਇਹ ਰਿੜ ਵੀ ਨਹੀਂ ਸਕਦੀ ਹੁਣ। ਅੱਗੇ ਚੱਲ ਮਾੜਾ ਮੋੜ ਰਿੜ ਕੇ ਨੇ ਉੱਥੇ ਕੁ ਚਲੀ ਜਾਣਾ, ਹੁਣ ਉਹ ਵੀ ਨਹੀਂ ਰਿੜਦੀ ਵੀ, ਹੁਣ ਉਹ ਵੀ ਇਹ ਗਈ ਆ।
ਮਾਤਾ ਜੀ, ਤੁਸੀਂ ਵੀ ਬਜ਼ੁਰਗ ਹੋ ਰਹੇ ਹੋ, ਕਿੰਨੀਆਂ ਕੀ ਪਰੇਸ਼ਾਨੀਆਂ ਹੁੰਦੀਆਂ ਨੇ, ਕਿਉਂਕਿ ਬੇਟੀ ਆ ਜਿਹੜੀ 16 ਸਾਲ ਦੀ ਹੋ ਚੱਲੀ ਹੈ, ਤਾਂ 16 ਜਿਹੜੇ ਸਾਲ ਨੇ ਤੁਸੀਂ ਇੰਝ ਹੀ ਬਿਤਾ ਦਿੱਤੇ ਨੇ ਇਹਦੇ ਇਲਾਜ ਵਾਸਤੇ, ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ?
ਪੈਸੇ ਮੈਂ ਬਹੁਤ ਲਾ ਚੁੱਕੀ ਆ। ਘਰ 'ਚ ਹੁਣ ਗਰੀਬੀ ਆ ਗਈ ਆ, ਲੱਤ ਇਹਦੀ ਦੋ ਵਾਰਾਂ ਟੁੱਟ ਗਈ ਸੀ, 3-3 ਸਾਲ ਇਹ ਵਿਚਾਰਾ ਮੰਜੇ ਤੇ ਰਿਹਾ ਆ। ਮੈਂ ਪਿੰਡ 'ਚ ਕੰਮ ਕਰਨਾ ਤੇ ਬੇਟੀਆਂ ਬੂਹਿਓਂ ਠਾਲੀਆਂ, ਮਾੜਾ ਮੋਟਾ ਉੱਠਿਆ ਤੇ ਫਿਰ ਅਸੀਂ ਆਪਣੀਆਂ ਧੀਆਂ ਬੂਹਿਓਂ ਠਾਲ ਦਿੱਤੀਆਂ ਵੀ ਇਹ ਚਲੋ ਹੁਣ ਅੱਜ ਕੱਲ੍ਹ ਦੇ ਮਾਹੌਲ ਮਾੜੇ ਆ, ਆਖਿਆ ਆਪੋ ਆਪਣੀ ਘਰੀ ਜਾਣਗੀਆਂ ਤੇ ਅਸੀਂ ਵੀ ਸੌਖੇ। ਤੇ ਇਹਦਾ ਪਿਓ ਉਦੋਂ ਗੁਜ਼ਰ ਗਿਆ ਸੀ ਤੇ ਫਿਰ ਮੈਨੂੰ ਇਹ ਆਖਣ ਲੱਗੇ ਤੂੰ ਰੱਖ, ਫਿਰ ਮੈਂ ਦੂਜੇ ਥਾਂ ਭਾਲੀ ਤੋਂ ਆਂਦੇ ਅਸੀਂ ਖੜਨੀ ਨਹੀਂ ਗੀ ਗੁੱਡੀ, ਨਹੀਂ ਅਸੀਂ ਖੜਨੀ ਇਹਦੀ। ਤੇ ਉਹ ਫਿਰ ਕਾਕਾ ਸੀ ਇੱਕ ਤੇ ਉਹ ਲੈ ਗਏ ਸੀ ਨਾਲ।
ਤਾਂ ਜਦੋਂ ਦੋਤੀ ਤੁਹਾਡੀ ਤੁਹਾਨੂੰ ਆਵਾਜ਼ ਮਾਰਦੀ ਹੈ, ਰੋਟੀ ਵਾਸਤੇ ਬੁਲਾਉਂਦੀ ਹੈ ਜਾਂ ਬਾਥਰੂਮ ਜਾਣਾ ਹੁੰਦਾ ਜਾਂ ਨਹਾਉਣਾ ਹੁੰਦਾ, ਕਿਵੇਂ ਲੈ ਕੇ ਜਾਂਦੇ ਹੋ ਤੁਸੀਂ ਇਹਨੂੰ?
ਆਵਾਜ਼ ਜਦੋਂ ਮਾਰਦੀ ਆ ਪੁੱਤ, ਫਿਰ ਮੈਂ ਭਾਵੇਂ ਕੰਮ ਛੱਡ ਕੇ ਫਿਰ ਚੁੱਕ ਕੇ ਹੀ ਖੜਨੀ, ਚੁੱਕ ਕੇ ਹੀ ਲਿਆਉਣੀ। ਫਿਰ ਮੈਂ ਆਪ ਹੀ ਇਹਦੇ ਹੱਥ ਧੋ ਕੇ ਆਪ ਹੀ ਮੈਂ ਕੱਚੀ ਥਾਂ ਕਰਕੇ ਲਿਆਉਣਾ। ਇੰਨੀ ਜੋਗੀ ਵੀ ਨਹੀਂ, ਕੱਚੀ ਕਰਨ ਜੋਗੀ ਵੀ ਨਹੀਂ ਤਾਂ ਆਪਣੀ ਇਹ। ਆਪ ਹੀ ਮੈਂ ਲਿਆਉਣੀ ਤੇ ਆਪ ਹੀ ਮੈਂ ਚੁੱਕ ਥੱਲ ਕਰਨੀ ਇਹਦੀ।
ਮਾਤਾ ਜੀ, ਮੈਂ ਦੇਖ ਰਿਹਾ ਇਸ ਦੇ ਹੱਥ ਪੈਰ ਜਿਹੜੇ ਨੇ ਉਹ ਜ਼ਰੂਰ ਹੱਡੀਆਂ ਵੱਧਦੀਆਂ ਜਾ ਰਹੀਆਂ ਨੇ, ਤਾਂ ਕਿਵੇਂ ਇਸ ਤਰ੍ਹਾਂ ਫਿਰ ਚੱਲਣ ਦੇ ਵਿੱਚ ਹੱਥ ਵੀ ਮੁੜੇ ਹੋਏ ਨੇ? ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਮੈਂ। ਇਹ 16 ਸਾਲ ਦੀ ਜਿਹੜੀ ਧੀ ਹੈ ਸਾਡੀ, ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਨੇ। ਚਾਹੇ ਉਮਰ ਇਹਦੀ ਵੱਧਦੀ ਜਾ ਰਹੀ ਹੈ, ਪਰ ਹਾਲਾਤ ਜਿਹੜੇ ਨੇ ਬਹੁਤ ਹੀ ਮਾੜੇ ਹਾਲਾਤ ਨੇ। ਤਾਂ ਇਹ ਮੰਜੇ ਤੋਂ ਚੱਲ ਨਹੀਂ ਪਾਉਂਦੀ ਸਹੀ ਤਰ੍ਹਾਂ, ਰਿੜ ਵੀ ਨਹੀਂ ਪਾਉਂਦੀ, ਸਿਰਫ ਔਰ ਸਿਰਫ ਬੋਲਦੀ ਹੈ ਤਾਂ ਆਵਾਜ਼ ਦਿੰਦੀ ਹੈ ਆਪਣੀ ਨਾਨੀ ਨੂੰ, ਤਾਂ ਨਾਨੀ ਇਹਦੀ ਜਿਹੜੀ ਹੈ ਸਹਾਰਾ ਬਣੀ ਹੋਈ ਹੈ ਅਤੇ ਨਾਨੀ ਹੀ ਇਸ ਨੂੰ ਸੰਭਾਲਦੀ ਹੈ। ਤੇ ਮਾਤਾ ਜੀ, ਤੁਸੀਂ ਫਿਰ ਕਿਵੇਂ ਚੱਲ ਰਹੀ ਰੋਜੀ ਰੋਟੀ ਤੁਹਾਡੀ ਹੁਣ?
ਰੋਜ਼ ਦੀ ਰੋਟੀ ਵੀਰਾ ਇੱਦਾਂ ਮਿਹਨਤ ਕਰਨ ਜਾਂਦੀ ਆ, ਦਿਹਾੜੀ ਧੱਪਾ ਕਰਨ ਜਾਂਦੀ ਆ। ਉੱਧਰੋਂ ਕਿਤੇ ਕਿੰਨੇ ਕੁ ਮਿਲਣੇ ਆ, ਕਦੇ ਕਿਤੇ 150 ਮਿਲ ਗਿਆ, ਕਿਤੇ 100 ਮਿਲ ਗਿਆ ਅੱਧੇ ਦਿਨ ਦਾ, ਕਦੇ ਕਿਤੇ 150 ਮਿਲ ਗਿਆ, ਤੇ ਫਿਰ ਇੰਨੇ ਕੁ 'ਚ ਆਪਣਾ ਗੁਜ਼ਾਰਾ ਕਰੀ ਜਾਂਦੇ।
ਇੰਨੇ 'ਚ ਗੁਜ਼ਾਰਾ ਕਰਦੇ ਸੀ ਆਪਣਾ।
ਤਾਂ ਇਲਾਜ ਹੋ ਨਹੀਂ ਪਾਇਆ ਜਾਂ ਇਲਾਜ ਵਾਸਤੇ ਪੈਸੇ ਨਹੀਂ ਹੈ?
ਹੁਣ ਨਹੀਂ, ਹੁਣ ਮੈਂ ਹੈ ਨਹੀਂ, ਹੁਣ ਪੈਸਾ ਮੈਂ ਬਹੁਤ ਲਾ ਚੁੱਕੀ ਸੀ, ਪਰ ਹੁਣ ਮੇਰੇ ਕੋਲ ਗਰੀਬੀ ਆ ਗਈ, ਹੁਣ ਮੇਰੇ ਤੇ ਜ਼ਿਆਦਾ ਗਰੀਬੀ ਆ, ਹੁਣ ਨਹੀਂ ਮੈਂ ਲਾ ਸਕਦੀ ਇਹ ਤੇ ਵਿਚਾਰੀ ਤੇ। ਹੁਣ ਤੇ ਰੋਟੀ ਦਾ ਨਹੀਂ ਗਾ ਸਰਦਾ, ਤੇ ਧੀਆਂ ਤੇ ਆਪੋ ਆਪਣੀ ਘਰੀਂ ਚਲੀਆਂ ਗਈਆਂ, ਤੇ ਮੈਂ ਹੁਣ ਆਪਣਾ ਕਰਕੇ ਖਾਂਦੀ ਇੰਨਾ ਕੁ। ਹੁਣ ਮੈਂ ਇਹਦਾ ਵਿਚਾਰੀ ਦਾ ਇਲਾਜ ਨਹੀਂ ਕਰਾ ਸਕਦੀ।
ਜ਼ਰੂਰ ਜੀ, ਧੀਆਂ ਬੋਝ ਨਹੀਂ ਹੁੰਦੀਆਂ, ਪਰ ਜਦੋਂ ਧੀਆਂ ਇਸ ਹਾਲਾਤ ਦੇ ਵਿੱਚ ਹੁੰਦੀਆਂ ਨਾ, ਤਾਂ ਉਹ ਤੇ ਜੋ ਮਾਂ-ਬਾਪ ਤੇ ਬੀਤਦੀ ਆ ਉਹ ਤਾਂ ਪਤਾ ਨਹੀਂ, ਪਰ ਇਸ ਨਾਨੀ ਨਾਨੇ ਤੇ ਜੋ ਬੀਤ ਰਹੀ ਹੈ ਇਸ ਵੇਲੇ, ਇਹ ਨਾਨੀ ਨਾਨਾ ਹੀ ਜਾਣਦੇ ਨੇ, ਕਿਉਂਕਿ ਨਾਨੀ ਅਤੇ ਨਾਨਾ ਜੀ ਜਿਹੜੇ ਨੇ ਆਪ ਇਸ ਹਾਲਾਤ ਦੇ ਵਿੱਚ ਨੇ ਕਿ ਆਪ ਦੂਜਿਆਂ ਦੇ ਸਾਹਮਣੇ ਮੁਹਤਾਜ ਹੋਏ ਨੇ, ਦੂਜਿਆਂ ਦੇ ਘਰਾਂ ਦੇ ਵਿੱਚ ਜਾਂਦੇ ਨੇ, ਸਾਫ਼ ਸਫਾਈ ਕਰਦੇ ਨੇ ਅਤੇ ਆਪਣਾ ਪਰਿਵਾਰ ਚਲਾਉਂਦੇ ਨੇ। ਦਵਾਈ ਵਾਸਤੇ ਪੈਸੇ ਨਹੀਂ ਹੈ, ਬਹੁਤ ਸਾਰੇ ਪੈਸੇ ਦੀ ਲੋੜ ਹੈ ਇਲਾਜ ਵਾਸਤੇ, ਬੜੇ ਪੈਸੇ ਲਾ ਵੀ ਦਿੱਤੇ ਨੇ, ਤਾਂ ਹੁਣ ਦੂਜਿਆਂ ਦੇ ਸਾਹਮਣੇ ਅਪੀਲ ਵੀ ਲਾ ਰਹੇ ਨੇ। ਤਾਂ ਮਾਤਾ ਜੀ, ਇਹਨਾਂ ਨੂੰ ਜਦੋਂ ਦੋਤੀ ਤੁਹਾਡੀ ਨੂੰ ਦਰਦ ਵੀ ਹੁੰਦੀ, ਜੇ ਪਰੇਸ਼ਾਨੀ ਹੁੰਦੀ ਹੈ, ਜੇ ਕਿਸ ਚੀਜ਼ ਦੀ ਦਰਦ ਹੁੰਦੀ ਹੋਵੇ? ਮੈਂ ਦੇਖ ਰਿਹਾ ਇਹਦੇ ਪਿੰਡੇ ਦੇ ਵੀ ਬੜਾ ਬੁਰਾ ਹਾਲਾਤ ਬਣੇ ਹੋਏ ਨੇ।
ਆਹ ਇਹਦੇ ਵਿਚਾਰੀ ਦੇ, ਆਹ ਵੀ ਲਿਆ ਕੇ ਦਿੱਤੀ ਦਵਾਈ ਆਵੇ ਇਹਦੇ ਵਿਚਾਰੀ ਦਾ ਇਦਾਂ ਹੀ, ਇਹਦੇ ਇਦਾਂ ਹੀ ਹੋ ਜਾਂਦੀ, ਇਹਦੀ ਦਵਾਈ ਲਿਆ ਕੇ ਦਿੱਤੀ ਹੈ, ਦਵਾਈ ਦੇਣੀ ਲਿਆ ਕੇ ਦਿੱਤੀ ਹੈ। ਇਹਦਾ ਵਿਚਾਰੀ ਦਾ ਇਦਾਂ ਹੀ ਆ, ਜਦੋਂ ਤੁਰਨਾ ਫਿਰਨਾ ਨਹੀਂ ਗਾ ਇਹਨੇ, ਤੇ ਵੀ ਬੈਠਿਆਂ ਹੀ ਹੋਣਾ, ਕੁਛ ਨਾ ਕੁਛ ਤੇ ਹੋਣਾ ਹੀ ਆ ਬੈਠਿਆਂ ਇਹਨੂੰ ਵਿਚਾਰੀ ਨੂੰ। ਬੈਠਿਆਂ ਹੀ ਬਸ ਸਾਰਾ ਦਿਨ ਬੈਠੀ ਰਹਿੰਦੀ ਇਦਾਂ ਹੀ ਸਾਰਾ ਦਿਨ, ਇਹਨੇ ਲੱਕ ਹੀ ਸੁੱਟ ਕੇ ਬੈਠੀ ਰਹਿਣਾ, ਕਦੀ ਤਾਂ ਨਹੀਂ ਹੋਈ ਵਿਚਾਰੀ।
ਰੱਬਾ ਜੇ ਔਲਾਦ ਦਿੰਨਾ ਤਾਂ ਸਹੀ ਸਲਾਮਤ ਔਲਾਦ ਦੇਈਂ, ਕਿਉਂਕਿ ਔਲਾਦ ਦੇ ਜਿਹੜੇ ਦਰਦ ਨੇ ਮਾਂ-ਬਾਪ ਨਹੀਂ ਸਹਾਰ ਪਾਉਂਦਾ। ਮਾਂ-ਬਾਪ ਸਿਰਫ ਜੀਵਨ ਦਿੰਦਾ ਹੈ, ਪਰ ਨਸੀਬ ਜਿਹੜੇ ਨੇ ਆਪੋ ਆਪਣੇ ਨੇ, ਇਹ ਵੀ ਸੱਚ ਸਾਬਤ ਹੁੰਦਾ, ਕਿਉਂਕਿ ਇਹ ਧੀ ਸਾਡੀ ਮੰਜੇ ਤੇ ਹੀ ਜਿਹੜੀ ਇਸ ਵੇਲੇ ਪਈ ਹੋਈ ਹੈ, ਤਾਂ ਇਹ ਧੀ ਦੇ ਵੀ ਬੁਰੇ ਹਾਲਾਤ ਨੇ, ਜ਼ਰੂਰਤ ਹੈ ਇਸ ਨੂੰ ਇਲਾਜ ਦੀ। ਇਲਾਜ ਸਹੀ ਤਰ੍ਹਾਂ ਹੋ ਪਾਉਂਦਾ ਤਾਂ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਨਾ ਹੁੰਦੀ। ਤਾਂ ਜ਼ਰੂਰ ਗੱਲਬਾਤ ਕਰਾਂਗੇ, ਧੀ ਦੇ ਨਾਨਾ ਜੀ ਵੀ ਸਾਡੇ ਨਾਲ ਨੇ। ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਮੈਨੂੰ ਇਹ ਦੱਸੋ ਕਿੰਨੇ ਕੁ ਇਲਾਜ ਤੇ ਪੈਸੇ ਲਾਤੇ ਨੇ? ਮੈਂ ਦੇਖ ਰਿਹਾ ਬਹੁਤ ਹੀ ਬੁਰੇ ਹਾਲਾਤ।
ਤੇ ਪੈਸੇ ਪਹਿਲੋਂ ਲਾਤੇ ਅਸੀਂ, ਬਥੇਰੇ ਪੈਸੇ ਲਾਤੇ ਆ, ਕੋਈ ਗਿਣਤੀ ਤਾਂ ਹੈ ਨਹੀਂ ਕੋਈ। ਹਾਂਜੀ, ਤੇ ਹੁਣ ਤੇ ਇਲਾਜ ਤੇ ਉੱਧਰ ਗਈ ਹੈ, ਇਲਾਜ ਤੋਂ ਬਗੈਰ ਤਾਂ ਹੁਣ ਤੇ ਪੈਸੇ ਕਿੱਥੋਂ ਲਾਉਣੇ, ਹੈ ਹੀ ਨਹੀਂ, ਤੇ ਇਲਾਜ ਕਰਾਇਆ ਨਹੀਂ ਮੁੜ ਕੇ ਅਸੀਂ। ਪੈਸੇ ਹੀ ਸਾਡੇ ਤੋਂ ਹੈ ਨਹੀਂ ਸੀ। ਮੇਰੇ ਤੇ ਵੀ ਸੱਟਾਂ ਸੁੱਟਾਂ ਲੱਗਦੀਆਂ ਰਹੀਆਂ ਤੇ ਮੇਰੇ ਵੀ ਹੁਣ ਮੇਰੇ ਤਾਂ 5 ਸਾਲ ਹੋ ਗਿਆ ਮੈਂ ਕੰਮ ਨਹੀਂ ਕਰਦਾ।
ਮੈਨੂੰ ਇਹ ਦੱਸੋ, ਬਚਪਨ 'ਚ ਹੀ ਇਹੋ ਜਿਹੇ ਹਾਲਾਤ ਰਹੇ ਨੇ ਇਹਦੇ?
ਬਚਪਨ 'ਚ ਹੀ ਇਹੋ ਜਿਹੇ ਹਾਲ ਰਹੇ ਇਹਦੇ। ਹਾਂਜੀ, ਉਦੋਂ ਛੋਟੀ ਛੋਟੀ ਨੂੰ ਖੜਿਆ ਸੀ, ਉਦੋਂ ਵੀ ਖੜਦੇ ਰਹੇ ਆ ਤੇ ਪਰ ਨਹੀਂ ਸੀ ਤਾਂ ਡਾਕਟਰਾਂ ਨੇ ਫੜਿਆ ਨਹੀਂ ਇਹਨੂੰ। ਹਾਂਜੀ।
ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਇਹ ਵੀ ਸਭ ਸਹੀ ਹੈ ਕਿ ਤੁਸੀਂ ਇਸ ਹਾਲਾਤ ਦੇ ਵਿੱਚ ਵੀ ਇਹਦਾ ਸਹਾਰਾ ਬਣੇ ਹੋਏ ਹੋ, ਕਿਉਂਕਿ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਹੈ। ਫਿਰ ਵੀ ਮੈਂ ਦੇਖ ਰਿਹਾ ਕਿ ਵਿਆਜ ਨੂੰ ਤੁਸੀਂ ਪਿਆਰ ਨਾਲ ਭਾਲ ਰਹੇ ਹੋ। ਤਾਂ ਕਿੰਨੇ ਕੁ ਦਰਦ ਹੁੰਦੀ ਹੈ ਇਸ ਹਾਲਾਤ ਦੇ ਵਿੱਚ ਜਦੋਂ ਦੇਖਦੇ ਹੋ, ਕੀ ਬਣ ਤੇ ਬੀਤਦੀ ਹੈ ਤੁਹਾਡੀ?
ਇਹਦੇ ਜਦੋਂ ਦਰਦ ਹੁੰਦੀ ਆ ਉਦੋਂ ਤੇ ਭੱਜ ਕੇ ਜਾ ਕੇ ਦਵਾਈ ਲਿਆ ਕੇ ਦੇਈਦੀ ਆ।
ਇਹਨੇ ਦੱਸ ਦੇਣਾ ਮੈਨੂੰ ਆਹ ਗੱਲ ਹੁੰਦੀ ਆ। ਪਹਿਲੀ ਗੱਲ ਤਾਂ ਦਵਾਈ ਇਹਦੀ ਲਿਆ ਕੇ ਰੱਖ ਦਿੰਦੇ ਅਸੀਂ ਵੀ ਇਹਨੂੰ ਆਹ ਪ੍ਰੋਬਲਮ ਮੈਨੂੰ ਆਉਣੀ ਆ, ਉਦੋਂ ਇਹਨੂੰ ਫੜ ਕੇ ਦਵਾਈ ਤੇ ਦੇ ਦੇਈਦੀ ਆ ਤੇ ਠੀਕ ਹੋ ਜਾਂਦੀ ਫਿਰ ਤੋਂ। ਹਾਂਜੀ।
ਤੇ ਮੈਨੂੰ ਇਹ ਦੱਸੋ ਬਲਵਿੰਦਰ ਜੀ, ਪੈਸੇ ਕਿੰਨੇ ਕੁ ਲਾਤੇ ਨੇ ਹੁਣ ਤਾਈਂ? ਇਲਾਜ ਬਾਰੇ ਡਾਕਟਰ ਕੀ ਕਹਿੰਦੇ, ਇਲਾਜ ਹੋਣਾ ਸੰਭਵ ਹੈ? ਇਲਾਜ ਹੋ ਪਾਏਗਾ ਇਸ ਦਾ?
ਇਹਦਾ ਇਲਾਜ ਡਾਕਟਰਾਂ ਨੇ ਤੇ ਨਹੀਂ ਮੁੜ ਕੇ ਕੋਈ ਗੱਲ ਗੁੱਲ ਦੱਸੀ ਸਾਨੂੰ ਵੀ ਇਹਦਾ ਇਲਾਜ ਲੂਜ ਦਾ ਕੋਈ। ਕਹਿੰਦੇ 100% ਇਹਦਾ ਹੈਂਡੀਕੈਪ ਹੈ, 100% ਆ ਹੈਂਡੀਕੈਪ ਦਾ ਇਹਦਾ ਬਣਿਆ ਵਾ ਤਾਂ ਪਾਸ ਬਣਿਆ ਵਾ।
ਕਿਹੜੀ ਬਿਮਾਰੀ ਹੈ ਇਹਨੂੰ? ਜੇ ਹੱਥ ਪੈਰ ਵੱਧਦੇ ਜਾ ਰਹੇ ਨੇ, ਉਮਰ ਵੱਧਦੀ ਜਾ ਰਹੀ ਹੈ, ਲੇਕਿਨ ਇਹ ਰਿੜਦੀ ਹੈ, ਰਿੜ ਵੀ ਨਹੀਂ ਹੈ।
ਰਿੜਦੀ ਵੀ ਨਹੀਂ ਹੈਗੀ। ਇੱਦਾਂ ਹੀ ਆ, ਲੱਤਾਂ ਖਿਲਾ ਕੇ ਇੱਦਾਂ ਬੈਠੀ ਆ, ਇੱਦਾਂ ਕੋਈ ਲੱਤ ਵੀ ਨਹੀਂ ਗਾਂਹ ਪਿਛਾਂਹ ਹੁੰਦੀ।
ਬੋਲਦੀ ਹੈ ਵੈਸੇ?
ਬੋਲਦੀ ਆ, ਆਵਾਜ਼ ਹੀ ਆਵਾਜ਼, ਹੋਰ ਕੁਛ ਨਹੀਂ ਗਾ।
ਬੇਟਾ ਜੀ, ਨਾਮ ਜੀ ਤੁਹਾਡਾ?
ਦੱਸ।
ਕੋਮਲਪ੍ਰੀਤ ਕੌਰ।
ਕੋਮਲ, ਮੈਨੂੰ ਦੱਸੋ ਕੀ ਹੁੰਦਾ ਤੁਹਾਨੂੰ? ਦਰਦ ਹੁੰਦੀ ਹੈ, ਦਵਾਈ ਦੀ ਲੋੜ ਹੁੰਦੀ ਹੈ, ਕਿਸ ਚੀਜ਼ ਦੀ ਲੋੜ ਹੁੰਦੀ ਹੈ?
ਹੁੰਦੀ ਆ।
ਤਾਂ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਦੂਜੇ ਬੱਚਿਆਂ ਨੂੰ ਜਦੋਂ ਦੇਖਦੇ ਹੋ ਤੁਹਾਡੇ ਸਾਹਮਣੇ ਹੱਸਦੇ ਨੇ, ਖੇਡਦੇ ਨੇ, ਤੁਹਾਡੇ ਦਿਲ ਦੇ ਵਿੱਚ ਵੀ ਆਉਂਦਾ ਕਿ ਤੁਸੀਂ ਵੀ ਹੱਸੋ ਨਾਲ ਉਹਨਾਂ ਦੇ ਖੇਡੋ? ਜਾਣਾ ਬਾਜ਼ਾਰ ਚਾਹੁੰਦੇ ਹੋ ਤੁਸੀਂ?
ਹਾਂ।
ਜ਼ੋਰ ਦੀ ਦੱਸ ਪੁੱਤ।
ਦੱਸੋ ਬੇਟਾ।
ਹੁੰਦੀ ਆ।
ਸਹੀ ਹੋਣਾ ਚਾਹੁੰਦੇ ਹੋ, ਠੀਕ ਹੋਣਾ ਚਾਹੁੰਦੇ ਹੋ?
ਹਾਂ।
ਤਾਂ ਮੈਨੂੰ ਇਹ ਦੱਸ ਬੇਟੀ, ਧੀ ਮੇਰੀ, ਕੀ ਬਣਨਾ ਚਾਹੁੰਦੀ ਹੈ ਸਹੀ ਹੋਣ ਤੋਂ ਬਾਅਦ? ਪੜ੍ਹਨਾ ਹੈ ਤੂੰ? ਪੜ੍ਹਨਾ ਚਾਹੁੰਦੀ ਹੈ? ਕੀ ਬਣਨਾ ਹੈ ਵੱਡੇ ਹੋ ਕੇ?
ਹੈਂ?
ਕੀ ਬਣਨਾ ਵੱਡੇ ਹੋ ਕੇ?
ਇਹ
ਹੈਂ?
ਮੈਡਮ।
ਮੈਡਮ ਜੀ, ਟੀਚਰ ਬਣਨਾ ਇਸ ਧੀ ਨੇ। ਤਾਂ ਹਾਲਾਤ ਇਹੋ ਜਿਹੇ ਨੇ, ਮੰਜੇ ਤੇ ਪਈ ਹੋਈ ਹੈ, ਤਾਂ ਬੁਰੇ ਹਾਲਾਤਾਂ ਦੇ ਵਿੱਚ ਹੈ ਧੀ ਸਾਡੀ। ਪਰ ਜੇ ਲੋੜ ਹੈ ਤਾਂ ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਸੀਸਾਂ ਦੀ। ਬਹੁਤ ਸਾਰੀਆਂ ਦਾਨੀ ਸੱਜਣ ਨੇ, NRI ਭਰਾ ਨੇ, ਜਿਹੜੇ ਹਮੇਸ਼ਾ ਹੀ ਲੋੜਵੰਦਾਂ ਦਾ, ਪਰਿਵਾਰਾਂ ਦੀ ਬਾਂਹ ਫੜਦੇ ਨੇ। ਤਾਂ ਇਹ ਮੰਜੇ ਤੇ ਬੈਠੇ ਹੋਏ ਨਾਨਾ ਨਾਨੀ ਅਤੇ ਦੋਹਤੀ, ਜਿਹੜੇ ਕਿ ਉਮੀਦ ਦੇ ਵਿੱਚ ਨੇ ਕਿ ਕੋਈ ਰੱਬ ਦਾ ਫਰਿਸ਼ਤਾ ਬਣ ਇਹਨਾਂ ਦੇ ਪਰਿਵਾਰ ਤਾਈਂ ਪਹੁੰਚੇ, ਅਸੀਂ ਇਸ ਧੀ ਦਾ ਜਿਹੜਾ ਇਲਾਜ ਹੋ ਪਾਵੇ। ਤਾਂ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਹੈ ਸਾਡੀ 16 ਸਾਲ ਦੀ ਧੀ ਹੈ, ਜਿਹੜੀ ਰਿੜ ਵੀ ਨਹੀਂ ਪਾਉਂਦੀ, ਚੱਲ ਵੀ ਨਹੀਂ ਪਾਉਂਦੀ। ਤਾਂ ਬੜੇ ਉਮੀਦਾਂ ਨੇ NRI ਭਰਾਵਾਂ ਦੇ, ਦਾਨੀ ਸੱਜਣਾ ਦੇ। ਤਾਂ ਇਹੋ ਜਿਹੇ ਹੀ ਦਾਨੀ ਵੀਰ ਬਣ ਕੇ ਇੱਥੇ ਪਹੁੰਚੇ ਨੇ ਦਲਜੀਤ ਸਿੰਘ ਜੀ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਨੇ। ਤਾਂ ਇਸ ਵੀਡੀਓ ਤੋਂ ਬਾਅਦ ਵੀਡੀਓ ਵਾਇਰਲ ਹੋਈ ਸੀ ਇਸ ਪਰਿਵਾਰ ਦੀ, ਤਾਂ ਦਲਜੀਤ ਭਾਜੀ ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਦੇ ਰਹੇ ਨੇ, ਉਹ ਵੀ ਇਹਨਾਂ ਤਾਈਂ ਪਹੁੰਚੇ ਨੇ। ਤਿਲ ਫੁੱਲ ਸੇਵਾ ਜ਼ਰੂਰ ਭੇਜੀ ਹੈ, ਪਰ ਹਾਲਾਤ ਇੰਨੇ ਮਾੜੇ ਨੇ ਕਿ ਬਹੁਤ ਪੈਸਿਆਂ ਦੀ ਲੋੜ ਹੈ ਇਸ ਧੀ ਦੇ ਇਲਾਜ ਵਾਸਤੇ। ਤਾਂ ਦਲਜੀਤ ਭਾਜੀ, ਕਿਵੇਂ ਪਤਾ ਚੱਲਿਆ ਇਸ ਪਰਿਵਾਰ ਦਾ?
ਮੈਂ ਜੀ ਇੱਕ ਵੀਡੀਓ ਦੇਖੀ ਸੀਗੀ। ਉਸ ਵੀਡੀਓ ਦੇ ਵਿੱਚ ਇੱਕ ਬੱਚੀ ਜਿਹੜੀ ਛੋਟੀ ਹੈ ਕਿ ਉਹ ਆਪਣੇ ਮੰਜੇ ਤੇ ਬੈਠੀ ਹੋਈ ਆ ਤੇ ਉਹਦੀ ਜਿਹੜੀ ਨਾਨੀ ਆ ਉਹਨੂੰ ਚੁੱਕ ਕੇ ਅੰਦਰ ਲੈ ਕੇ ਜਾ ਰਹੀ ਆ, ਬਾਹਰ ਲੈ ਕੇ ਜਾ ਰਹੀ ਆ। ਉਹ ਵੀਡੀਓ ਦੇਖ ਕੇ ਤੇ ਮੈਂ ਅੱਜ ਜੋ ਵੀ ਥੋੜ੍ਹਾ ਜਿਹਾ ਰਾਸ਼ਨ ਲੈ ਕੇ ਆਇਆ ਸੀ ਤੇ ਇਹ ਬੱਚੀ ਦੇ ਘਰ ਆਏ ਆ, ਪਿੰਡ ਛਾਪਿਆਂ ਵਾਲੀ, ਨੇੜੇ ਬਾਬਾ ਬਕਾਲਾ। ਤੇ ਉੱਥੇ ਆ ਕੇ ਦੇਖਿਆ, ਜੋ ਹਾਲਾਤ ਆਪਾਂ ਉਹ ਪਹਿਲਾਂ ਦੇਖੇ ਸੀ ਉਹ ਤੋਂ ਵੀ ਬੱਤਰ ਨੇ। ਤੇ ਇਹਨਾਂ ਦੇ ਹਾਲਾਤ ਦੋਵਾਂ ਬਜ਼ੁਰਗਾਂ ਦੇ ਜੋ ਵੇਖੇ ਜਾਂਦੇ ਆ ਕਿ ਜਿਹੜੇ ਅੱਜ ਬਜ਼ੁਰਗ ਦੀ ਅਵਸਥਾ ਵਿੱਚ ਇਹਨਾਂ ਦਾ ਕਿਸੇ ਨੇ ਸਹਾਰਾ ਬਣਨਾ ਸੀ ਤੇ ਇਹ ਆਪਣੀ ਦੋਹਤੀ ਦਾ, ਜਿਹੜੀ ਬਿਮਾਰ ਹੈ ਵਿਚਾਰੀ, ਛੋਟੀ ਹੁੰਦੀ ਆ ਬਚਪਨ ਤੋਂ ਹੀ, ਉਹਦਾ ਸਹਾਰਾ ਬਣ ਕੇ ਬੈਠੇ ਹੋਏ ਨੇ।
ਜੋ ਵੀ ਇਹਨਾਂ ਨੇ ਦੱਸਣ ਦੇ ਅਨੁਸਾਰ ਕਿ ਇਹਨਾਂ ਨੇ ਛੋਟਿਆਂ ਹੁੰਦਿਆਂ ਬੱਚੀ ਦਾ ਇਲਾਜ ਕਰਾਇਆ, 16 ਸਾਲ ਇਹਦੀ ਉਮਰ ਹੋ ਚੁੱਕੀ ਆ। ਇਹ ਬੱਚੀ ਦੇ ਹੱਥ ਪੈਰ ਜਿਹੜੇ ਆ ਉਹ ਬਹੁਤ ਜ਼ਿਆਦਾ ਆਪਣੇ ਜੇ ਵੇਖਿਆ ਜਾਵੇ ਆਕਾਰ ਤੋਂ ਵੱਡੇ ਨੇ ਔਰ ਇਹਨਾਂ ਦੀ ਹੱਡੀਆਂ ਜਿਹੜੀਆਂ ਉਹ ਵੱਧ ਰਹੀਆਂ। ਬੱਚੀ ਰਿੜ ਕੇ ਵੀ ਫੁੱਟ 2 ਫੁੱਟ ਨਹੀਂ ਰਿੜ ਸਕਦੀ। ਤੇ ਜਿੰਨਾ ਇਹਨਾਂ ਦੇ ਦੱਸਣ ਅਨੁਸਾਰ ਕਿ ਜਿਹੜੇ ਇਹਨਾਂ ਦੇ ਨਾਨਾ ਜੀ ਬੇਟੀ ਦੇ, ਉਹ ਮੰਜੇ ਤੇ ਬੈਠੇ ਨੇ 5 ਸਾਲ ਤੋਂ, ਤੇ ਜਿਹੜੀ ਮਾਤਾ ਵਾ ਉਹ ਕਿਸੇ ਦੇ ਘਰ 'ਚ ਕੰਮ ਕਰਕੇ ਤੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੀ ਆ। ਤੇ ਜਿੰਨਾ ਵੀ ਪੈਸਾ ਪਹਿਲਾਂ ਲੱਗ ਚੁੱਕਾ, ਉਹਦੇ ਦੱਸਣ ਅਨੁਸਾਰ ਇਹਨਾਂ ਦੀਆਂ ਤਿੰਨ ਲੜਕੀਆਂ ਸੀ, ਤਿੰਨੇ ਲੜਕੀਆਂ ਜਿਹੜੀਆਂ ਉਹ ਆਪੋ ਆਪਣੇ ਘਰੀਂ ਬੈਠੀਆਂ, ਆਪਣੇ ਵਿਆਹੀਆਂ ਹੋਈਆਂ। ਜਿਹੜੀ ਇਹਦੀ ਬੇਟੀ ਦੀ ਮੰਮੀ ਸੀਗੀ, ਇਹਦੇ ਜਿਹੜੇ ਪਹਿਲਾਂ ਜਵਾਈ ਸੀ ਉਹਨਾਂ ਦੀ ਡੈਥ ਹੋਣ ਕਰਕੇ ਇਹ ਬੇਟੀ ਨੂੰ ਦੂਸਰੀ ਜਗ੍ਹਾ ਵਿਆਹਿਆ ਤੇ ਇਹ ਬੇਟੀ ਜਿਹੜੀ ਆ ਉਹ ਉਹਨਾਂ ਦੀ ਕੁੱਖ ਵਿੱਚੋਂ ਸੀਗੇ ਤੇ ਇਹ ਬੇਟੀ ਇੱਥੇ ਜਿਹੜੀ ਆ ਇਹ ਨਾਨੀ ਦੇ ਉੱਤੇ ਡਿਪੈਂਡ ਹੋਈ ਆ। ਇਹ ਕਹਿੰਦੇ ਨੇ ਕੰਧੀ ਉੱਤੇ ਕੰਢੇ ਉੱਤੇ ਰੁੱਖੜਾ। ਇਸ ਵੇਲੇ ਇਹ ਜਿਹੜੀ ਅਵਸਥਾ ਵਾ ਇਹਨਾਂ ਦੀ, ਇਹ ਇਸ ਤਰ੍ਹਾਂ ਵਾ ਵੀ ਪਤਾ ਨਹੀਂ ਕਦੀ ਵੀ ਕਿਸੇ ਵੇਲੇ ਵੀ ਅਚਾਨਕ ਵੀ ਇਹ ਜਿਹੜੇ ਆ ਸਾਨੂੰ ਕੋਈ ਦੁੱਖ ਤਕਲੀਫ ਹੋ ਸਕਦੀ ਆ। ਬਜ਼ੁਰਗ ਅਵਸਥਾ ਵਾ, ਕਿਸੇ ਵੇਲੇ ਵੀ ਸਾਨੂੰ ਕੋਈ ਇਹੋ ਜਿਹੀ ਅਬੀ ਨਬੀ ਹੋ ਸਕਦੀ ਆ ਤੇ ਇਹ ਜਵਾਨ ਧੀ ਨੂੰ ਆਪਾਂ ਕਿੱਥੇ ਛੱਡ ਕੇ ਜਾਵਾਂਗੇ, ਕਿਸ ਦੇ ਸਹਾਰੇ ਛੱਡ ਕੇ ਜਾਵਾਂਗੇ?
ਦਲਜੀਤ ਭਾਜੀ, ਮਾਤਾ ਜੀ ਦੱਸ ਰਹੇ ਨੇ ਕਿ ਬਹੁਤ ਸਾਰੇ ਪੈਸੇ ਇਲਾਜ ਤੇ ਲਾਤੇ ਨੇ, ਹੁਣ ਪੈਸੇ ਵੀ ਹੈ ਨਹੀਂ ਇਲਾਜ ਵਾਸਤੇ, ਥੋੜ੍ਹੀ ਬਹੁਤੀ ਦਵਾਈ ਲਿਆਉਣੀ ਪੈਂਦੀ ਹੈ, ਉਹਦੇ ਨਾਲ ਜਿਹੜੀ ਰੋਜੀ ਰੋਟੀ ਚੱਲਦੀ ਹੈ ਉਹਦੇ ਵਿੱਚੋਂ ਹੀ ਦਵਾਈ ਲਿਆਉਂਦੇ ਨੇ। ਤਾਂ ਕਿਹੋ ਜਿਹੇ ਹਾਲਾਤ ਨੇ, ਤੁਸੀਂ ਵੀ ਪਹੁੰਚੇ ਅੱਜ, ਤਾਂ ਪਰਿਵਾਰ ਦੇ ਕੀ ਹਾਲਾਤ ਨਜ਼ਰ ਆਏ?
ਪਰਿਵਾਰ ਦੇ ਹਾਲਾਤ ਤੁਸੀਂ ਆ ਬਾਖੂਬੀ ਦੇਖਿਆ, ਵੀਡੀਓ ਵਿੱਚ ਵੀ ਦਿਖਾਇਆ ਹੋਵੇਗਾ ਕਿ ਘਰ ਦੇ ਆ ਵੇਖੋ ਕੱਚਾ ਜਗ੍ਹਾ ਵਾ ਔਰ ਜਿਹੜਾ ਕਮਰੇ ਆ ਉਹ ਬਹੁਤ ਨੀਵੇਂ ਨੇ, ਬਹੁਤ ਬਾਲਿਆਂ ਵਾਲੀ ਛੱਤਾਂ ਵਾ, ਟੁੱਟਣ ਵਾਲੇ ਬਾਲੇ ਹੈਗੇ ਨੇ ਔਰ ਮੀਂਹ ਜਦੋਂ ਆਉਂਦਾ ਤੇ ਚੋਂਦੇ ਵੀ ਆ। ਔਰ ਇਹਨਾਂ ਦੇ ਘਰਾਂ ਦੇ ਵਿੱਚ ਜੋ ਵੀ ਅੰਦਰ ਐਂਟਰੀ ਦੇ ਵੇਖੋ, ਬਾਹਰਲਾ ਗੇਟ ਵੀ ਉਹ ਵੀ ਟੁੱਟਾ ਹੋਇਆ। ਤੇ ਇਸ ਵੇਲੇ ਸਿਰਫ ਜਿਹੜੀ ਮਾਤਾ ਦੇ ਦੱਸਣ ਅਨੁਸਾਰ ਵੀ ਇਹਨਾਂ ਦਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲ ਰਿਹਾ।
ਦਲਜੀਤ ਵੀਰ ਜੀ, ਮੈਂ ਦੇਖਦਾ ਕਿ ਜਿੱਥੇ ਵੀ ਕੋਈ ਪਰੇਸ਼ਾਨੀ ਹੁੰਦੀ ਹੈ, ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਰੱਬ ਜਿਹਾ ਫਰਿਸ਼ਤਾ ਪਹੁੰਚਦਾ ਤਾਂ ਉਸ ਚਿਹਰੇ ਜਿਹੜੇ ਉਦਾਸੀ ਚਿਹਰਿਆਂ 'ਤੇ ਹੁੰਦੀ ਹੈ ਉਹਨਾਂ 'ਤੇ ਜ਼ਰੂਰ ਰੌਣਕ ਆ ਜਾਂਦੀ ਹੈ। ਅੱਜ ਤੁਸੀਂ ਵੀ ਰੱਬ ਦਾ ਫਰਿਸ਼ਤਾ ਬਣ ਇਸ ਪਰਿਵਾਰ ਤਾਈਂ ਪਹੁੰਚੇ ਹੋ, ਤਾਂ ਜਦੋਂ ਤੁਸੀਂ ਪਹੁੰਚੇ ਹੋ, ਧੀ ਸਾਡੀ ਚਾਹੇ ਮੰਜੇ 'ਤੇ ਬੈਠੀ ਹੈ, ਤੁਸੀਂ ਦੁਲਾਰ ਨਾਲ ਇਹਨੂੰ ਬੁਲਾਇਆ ਤਾਂ ਉਹਦੇ ਚਿਹਰੇ 'ਤੇ ਰੌਣਕ ਆਈ ਹੈ। ਕਿਵੇਂ? ਕਿਉਂਕਿ ਬੜੇ ਬੁਰੇ ਹਾਲਾਤਾਂ ਦੇ ਵਿੱਚ ਸੀ, ਚਾਹੇ ਤਿਲ ਫੁੱਲ ਲੈਂਦਾ ਤੁਸੀਂ, ਫਿਰ ਵੀ ਉਸ ਧੀ ਦੇ ਜੋ ਚਿਹਰੇ 'ਤੇ ਰੌਣਕ ਆਈ ਹੈ, ਜੇ ਪੁਲਿਸ ਵਾਲਾ ਭਰਾ ਆਇਆ ਤਾਂ ਤੁਸੀਂ ਸੇਵਾ ਨਿਭਾਈ ਹੈ। ਕਿਵੇਂ ਦੇਖਦੇ ਹੋ ਇਹੋ ਜਿਹੇ ਪਰਿਵਾਰਾਂ ਨੂੰ?
ਵੇਖੋ ਜੀ, ਇਹ ਪਰਮਾਤਮਾ ਦੀ ਬੜੀ ਵੱਡੀ ਦੇਣ ਹੈ ਕਿ ਸਾਨੂੰ ਪਰਮਾਤਮਾ ਨੇ ਇਹੋ ਜਿਹੀ ਸੇਵਾ ਦਿੱਤੀ ਆ। ਸਾਡਾ ਤੇ ਇੱਕ ਛੋਟਾ ਜਿਹਾ ਹੀਲਾ ਵਾ ਇਹ ਜਿਹੜੀ ਵੀਡੀਓ ਆ ਲੋਕਾਂ ਤੱਕ ਪਹੁੰਚਦਾ ਕਰਨ ਦੀ, ਤਾਂ ਜੋ ਇਹ ਜਿਹੜੀ ਵੀਡੀਓ ਆ ਲੋਕਾਂ ਤੱਕ ਪਹੁੰਚ ਹੋ ਜੇ ਤੇ ਕਿਸੇ ਦੀ ਇਹ ਧੀ ਦਾ ਇਲਾਜ ਆ ਉਹ ਕਿਸੇ ਇਹਦੀ ਪਰਵਰਿਸ਼ ਹੋ ਸਕੇ, ਇਹਨੂੰ ਕੋਈ ਪੜ੍ਹਾ ਲਿਖਾ ਸਕੇ ਤੇ ਇਹ ਆਪਣੇ ਬੇਟੀ ਪੈਰਾਂ ਤੇ ਖੜੀ ਹੋ ਜਾਵੇ। ਜਿਹੜੇ ਇਸ ਵੇਲੇ ਬਜ਼ੁਰਗ ਅਵਸਥਾ ਵਿੱਚ ਇਹ ਬੈਠੇ ਨੇ, ਇਹਨਾਂ ਦੀ ਜਿਹੜੀ ਹੈ ਇਸ ਵੇਲੇ ਜਿਹੜੇ ਮੋਢਿਆਂ ਤੋਂ ਭਾਰ ਆ ਉਹ ਉਤਰ ਜਾਵੇ, ਸਭ ਤੋਂ ਵੱਡੀ ਗੱਲ ਹੈ। ਔਰ ਬੱਚੀ ਦੇ ਜਿਹੜੇ ਚਿਹਰੇ 'ਤੇ ਖੇੜਾ ਆਇਆ ਸੀਗਾ, ਉਹਨੂੰ ਵੇਖ ਕੇ ਅਸੀਂ ਮਹਿਸੂਸ ਕਰਦੇ ਹਾਂ ਕਿ ਬੱਚੀ ਨੂੰ ਅੱਜ ਵੀ ਆਪਣੇ ਜਿਹੜੇ ਸਾਥੀ ਆ, ਦੋਸਤ ਆ, ਭੈਣ ਭਰਾ, ਉਹਨਾਂ ਦੀ ਜ਼ਰੂਰਤ ਹੈ। ਲੇਕਿਨ ਅੱਜ ਬੱਚੀ ਇਕੱਲੀ ਬੈਠੀ ਆ, ਜਿਸ ਤਰ੍ਹਾਂ ਕਿ ਇਹ ਆਪ ਬਿਮਾਰ ਰਹਿੰਦੇ ਨੇ ਔਰ ਮਾਤਾ ਜੀ ਜਿਹੜੇ ਕੰਮ ਕਾਰ ਚਲ ਜਾਂਦੇ ਨੇ, ਤੇ ਮਾਤਾ ਜੀ ਕਹਿੰਦੇ ਕਿ ਮੈਂ ਬਾਥਰੂਮ ਵੀ ਇਹਨਾਂ ਨੂੰ ਜਾਣ ਲੱਗਿਆਂ ਕਰਵਾ ਕੇ ਜਾਂਦੀ ਹਾਂ, ਤੇ ਜਦੋਂ ਮੈਂ ਘਰ ਕੰਮ ਤੋਂ ਆਉਂਦੀ ਹਾਂ ਉਦੋਂ ਆ ਕੇ ਮੈਂ ਕੰਮ ਇਹਨਾਂ ਨੂੰ ਮੈਂ ਬਾਥਰੂਮ ਕਰਾਉਂਦੀ ਹਾਂ ਜਾਂ ਮੈਂ ਰੋਟੀ ਪਾਣੀ ਵੀ ਆ ਕੇ ਦਿੰਦੀ ਹਾਂ। ਤੇ ਇਹ ਬੇਟੀ ਜਿਹੜੀ ਆ ਉਦੋਂ ਸਿਰਫ ਨਾਨੀ ਨੂੰ ਹੀ ਆਵਾਜ਼ ਮਾਰਦੇ ਆ, ਹੋਰ ਕਿਸੇ ਨੂੰ ਆਵਾਜ਼ ਨਹੀਂ ਮਾਰਦੇ। ਤੇ ਸਾਡੇ ਵੱਲ ਵੇਖ ਕੇ ਇਹ ਬੇਟੀ ਦੇ ਜਿਹੜਾ ਚਿਹਰਾ ਖੇੜਾ ਆਇਆ ਸੀਗਾ, ਉਸ ਚੀਜ਼ ਨੂੰ ਆਪਾਂ ਮਹਿਸੂਸ ਕਰਦੇ ਹਾਂ ਔਰ ਦੇਖਿਆ ਵੀ ਹੋਏਗਾ ਕਿ ਇਹ ਬੇਟੀ ਜਿਹੜੀ ਅੱਗੇ ਨੂੰ ਖੁਸ਼ ਨਜ਼ਰ ਆਈ।
ਦਲਜੀਤ ਭਾਜੀ, ਤੁਸੀਂ ਪਹਿਲਾਂ ਵੀ ਬਹੁਤ ਲੋੜਵੰਦ ਪਰਿਵਾਰਾਂ ਦੀ ਮਦਦ ਵਾਸਤੇ ਪਹੁੰਚਦੇ ਰਹੇ ਹੋ ਤਾਂ ਹਮੇਸ਼ਾ ਲੋੜਵੰਦ ਪਰਿਵਾਰਾਂ ਦਾ ਸਹਾਰਾ ਬਣੇ ਹੋ। ਤਾਂ ਮੈਂ ਦੇਖ ਰਿਹਾ ਕਿ ਇਹ ਧੀ ਸਾਡੀ ਜਿਹੜੀ ਮੰਜੇ ਤੇ ਪਈ ਹੋਈ ਹੈ, ਇਸ ਨੂੰ ਵੀ ਬਹੁਤ ਸਾਰੇ ਪੈਸਿਆਂ ਦੀ ਲੋੜ ਹੈ, ਕਿਉਂਕਿ ਇਲਾਜ ਵਾਸਤੇ ਬੜੇ ਪੈਸਿਆਂ ਦੀ ਲੋੜ ਹੈ। ਤਾਂ ਮੈਂ ਚਾਹੁੰਦਾ ਕਿ ਤੁਹਾਡੀ ਬਹੁਤ NRI ਭਰਾ ਤੇ ਸਮਾਜ ਸੇਵੀ ਵੀਰ ਜਿਹੜੇ ਨੇ ਸੁਣਵਾਈ ਕਰਦੇ ਨੇ, ਤੁਹਾਡੀ ਅੱਧੀ ਆਵਾਜ਼ ਤੇ ਹਮੇਸ਼ਾ ਹੀ ਪਰਿਵਾਰ ਲਈ ਹਾਜ਼ਰ ਹੋ ਜਾਂਦੇ ਨੇ, ਤਾਂ ਕੀ ਅਪੀਲ ਲਾਉਣੀ ਚਾਹੁੰਦੇ ਇਸ ਪਰਿਵਾਰ ਦੀ?
ਵੇਖੋ ਜੀ, ਮੈਂ ਤੇ ਇੱਕ ਆਮ ਨਾਰਮਲ ਜਿਹੜੀ ਪੋਸਟ ਵੀ ਪਾ ਸਕਦਾ ਸੀਗਾ, ਲੇਕਿਨ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ, ਮੀਡੀਆ ਜਿਹੜਾ ਇੱਕ ਚੌਥਾ ਥੰਮ੍ਹ ਗਿਣਿਆ ਗਿਆ, ਇਸ ਰਾਹੀਂ ਅਸੀਂ ਲੋਕਾਂ ਤੱਕ ਆਵਾਜ਼ ਲਾਉਣਾ ਚਾਹੁੰਦੇ ਹਾਂ ਕਿ ਇਹ ਬੇਟੀ ਦੀ ਪਰਵਰਿਸ਼, ਪੜ੍ਹਾਈ ਲਿਖਾਈ ਤੇ ਇਹਦੀ ਸਾਂਭ ਸੰਭਾਲ ਤੇ ਇਹਦੀ ਜਿਹੜੀ ਆ ਖਾਸ ਕਰਕੇ ਜਿਹੜੀ ਆ ਇਹਦਾ ਇਲਾਜ, ਉਹ ਕੋਈ ਸੰਸਥਾ ਇਹਨੂੰ ਲੈ ਲਵੇ ਤੇ ਬਹੁਤ ਵਧੀਆ ਹੋਏਗਾ। ਅਸੀਂ ਤੇ ਇੱਕ ਅਪੀਲ ਹੀ ਕਰ ਸਕਦੇ ਹਾਂ। ਇਹ ਮੈਨੂੰ ਪਤਾ ਕਿ ਸਾਡੀ ਇੱਕ ਆਵਾਜ਼ ਤੇ ਬਹੁਤ ਸਾਰੀ ਸੰਗਤ ਜਿਹੜੀ ਉਹ ਇਕੱਠੀ ਹੋ ਜਾਂਦੀ ਆ। ਜਿਸ ਤਰ੍ਹਾਂ ਕਿ ਪਹਿਲਾਂ ਇਹ ਆਪਾਂ ਕੋਈ ਅਪੀਲ ਲਾਉਂਦੇ ਸੀ ਤੇ ਲੋਕੀ ਬੜੇ ਆ ਕੇ ਇਕੱਠੇ ਹੁੰਦੇ ਸੀ। ਅੱਜ ਵੀ ਇਸ ਚੀਜ਼ ਦੀ ਜ਼ਰੂਰਤ ਆ। ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਹੈਗੀਆਂ ਜਿਹੜੇ ਇਹੋ ਜਿਹੇ ਬੱਚੇ ਅਡੋਪਟ ਕਰਦੇ ਆ ਤੇ ਉਹਨਾਂ ਦਾ ਇਲਾਜ ਵੀ ਕਰਾਉਂਦੇ ਆ।
ਤਾਂ ਜ਼ਰੂਰ ਦਲਜੀਤ ਭਾਜੀ, ਇਸ ਪਰਿਵਾਰ ਦਾ ਮੋਬਾਈਲ ਨੰਬਰ ਜਾਂ ਇੱਥੋਂ ਦਾ ਐਡਰੈਸ ਦੱਸ ਦਿਓ, ਕਿਉਂਕਿ ਸਿੱਧੀ ਮਦਦ ਆ ਜਿਹੜੀ ਪਰਿਵਾਰ ਤਾਈਂ ਹੋਣੀ ਚਾਹੀਦੀ ਹੈ। ਅਸੀਂ ਜਾਣਦੇ ਹਾਂ ਕਿ ਤੁਸੀਂ ਹਮੇਸ਼ਾ ਹੀ ਪਰਿਵਾਰ ਤਾਈਂ ਸਿੱਧੀ ਮਦਦ ਰਾਬਤਾ ਬਣਾਉਂਦੇ ਹੋ ਤੇ ਪਰਿਵਾਰ ਤਾਈਂ ਹੀ ਮਦਦ ਪਹੁੰਚੇ। ਤੇ ਇਸ ਪਰਿਵਾਰ ਦਾ ਮੋਬਾਈਲ ਨੰਬਰ ਜੇ ਪਤਾ ਤਾਂ ਲੈ ਲਿਓ, ਤਾਂ ਇੱਥੋਂ ਦਾ ਐਡਰੈਸ ਵੀ ਦੱਸ ਦਿਓ।
ਬਾਪੂ ਜੀ, ਮੋਬਾਈਲ ਨੰਬਰ ਤੁਹਾਡਾ ਕੀ ਆ?
98799 ਜੀ 91882 ਜੀ।
ਦੁਬਾਰਾ ਬੋਲ ਦਿਓ।
98799 91882।
ਪਿੰਡ?
ਛਾਪਿਆਂ ਵਾਲੀ ਜੀ, ਬਾਬਾ ਬਕਾਲਾ।
ਨੇੜੇ ਤਾਂ ਜ਼ਰੂਰ ਜੀ, ਇਸ ਪਰਿਵਾਰ ਦੀ ਮਦਦ ਜ਼ਰੂਰ ਹੋਣੀ ਚਾਹੀਦੀ ਹੈ। ਜਿਹੜੀਆਂ ਉਦਾਸੀ ਭਰੀਆਂ ਨਜ਼ਰਾਂ ਨੇ ਨਾਨੇ ਨਾਨੀ ਦੀਆਂ ਆਪਣੇ ਦੋਹਤੀ ਦੇ ਇਲਾਜ ਵਾਸਤੇ, ਇਹ ਹੋਰ ਮਦਦ ਦੀ ਉਮੀਦ ਨਹੀਂ ਲਾਉਂਦੇ, ਸਿਰਫ ਇਲਾਜ ਵਾਸਤੇ ਪੈਸਿਆਂ ਦੀ ਉਮੀਦ ਲਾ ਰਹੇ ਨੇ ਕਿ ਇਹਨਾਂ ਦੀ ਧੀ ਰਾਣੀ ਜਿਹੜੀ ਕਿ ਦੋਹਤੀ ਇਹਨਾਂ ਦੀ, ਉਹਨਾਂ ਦਾ ਇਲਾਜ ਹੋ ਜੇ ਤਾਂ ਇਹ ਪਹਿਲਾਂ ਦੀ ਤਰ੍ਹਾਂ ਹੱਸਦੀ ਵਸਦੀ ਰਹੇ। ਕਿਉਂ ਸਾਡੀ ਵੀ ਅਪੀਲ ਹੈ ਦਾਨੀ ਸੱਜਣਾ ਨੂੰ, ਹਮੇਸ਼ਾ ਹੀ ਜਿੱਥੇ ਵੀ ਲੋੜ ਹੁੰਦੀ ਹੈ ਤੁਸੀਂ ਪਹੁੰਚ ਜਾਂਦੇ ਹੋ, ਉਹਨਾਂ ਦੀ ਪਰਿਵਾਰ ਦੀ ਬਾਂਹ ਫੜਦੇ ਹੋ, ਤਾਂ ਜੇ ਇਸ ਵੇਲੇ ਲੋੜ ਆ ਤਾਂ ਇਸ ਪਰਿਵਾਰ ਦੀ ਬਾਂਹ ਫੜਨ ਦੀ ਲੋੜ ਹੈ। ਹਾਂਜੀ ਦਲਜੀਤ ਭਾਈ।
ਮੈਂ ਜੀ ਇੱਕ ਦਾਨੀ ਸੱਜਣਾ ਅੱਗੇ ਬੇਨਤੀ ਕਰਦਾ, ਇਲਾਜ ਵੀ ਚਲੋ ਕਰਾਉਣਾ ਹੀ ਕਰਾਉਣਾ, ਪਰ ਮੈਂ ਕਹਿੰਦਾ ਕਿ ਬਜ਼ੁਰਗ ਦੀ ਅਵਸਥਾ ਵਿੱਚ ਇਸ ਵੇਲੇ ਇਹਨਾਂ ਦੇ ਜਿਹੜਾ ਆਪਣੇ ਸਿਰ ਦੇ ਉੱਤੋਂ ਬੋਝ ਲਾਹੁਣਾ, ਇਹ ਬੇਟੀ ਦੀ ਪਰਵਰਿਸ਼ ਵਾਸਤੇ ਕੋਈ ਸੰਸਥਾ ਅੱਗੇ ਆਵੇ, ਇਹ ਬੇਟੀ ਨੂੰ ਆਪਣੇ ਉੱਥੇ ਲਿਜਾ ਕੇ ਤੇ ਇਹਦਾ ਪੜ੍ਹਾਈ ਲਿਖਾਈ ਤੇ ਇਹਦਾ ਇਲਾਜ ਕਰਵਾ ਸਕਦਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਦਲਜੀਤ ਭਾਜੀ ਨੇ ਬੜੀ ਵਧੀਆ ਅਪੀਲ ਲਾਈ ਹੈ ਜੀ, ਇਲਾਜ ਦੇ ਨਾਲ ਨਾਲ ਜੇ ਇਸ ਧੀ ਦੀ ਪਰਵਰਿਸ਼ ਵਾਸਤੇ ਕੋਈ NGO ਆਉਂਦੀ ਸਾਹਮਣੇ, ਤਾਂ ਜਿਹੜੇ ਬੁਢਾਪੇ ਦੇ ਵਿੱਚ ਇਸ ਨਾਨੀ ਨਾਨਾ ਨੇ ਇਹਨਾਂ ਦੇ ਸਿਰ ਤੋਂ ਬੋਝ ਹੌਲਾ ਹੋ ਜਾਏਗਾ ਤੇ ਉਸ ਧੀ ਰਾਣੀ ਨੂੰ ਵਧੀਆ ਜਿਹੜਾ ਰਹਿਣ ਬਸੇਰਾ ਮਿਲ ਜਾਏਗਾ। ਤਾਂ ਸਾਡੀ ਵੀ ਅਪੀਲ ਹੈ NGO ਨੂੰ ਜਾਂ ਸਮਾਜ ਸੇਵੀ ਸੰਸਥਾਵਾਂ ਨੂੰ, ਤਾਂ ਇਸ ਧੀ ਦਾ ਸਹਾਰਾ ਬਣੋ। ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ ਜਿਹੜੇ ਇਸ ਤਰ੍ਹਾਂ ਦੇ ਨਾਮੁਰਾਦ ਬਿਮਾਰੀ ਤੋਂ ਪੀੜਤ ਹੁੰਦੇ ਨੇ, ਉਹਨਾਂ ਦਾ ਇਲਾਜ ਵੀ ਕਰਵਾਉਂਦੇ ਨੇ ਅਤੇ ਉਹਨਾਂ ਦਾ ਰਹਿਣ ਬਸੇਰਾ ਵੀ ਬਣਦੇ ਨੇ। ਤਾਂ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।